ਮਹਾਰਾਜ ਸੱਚੇ ਦੇ ਦਰਸ਼ਨਾਂ ਦੇ ਲਈ ਇਹ ਆਇਆ ਹੈ ਅਤੇ ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰ ਇਹਨੇ ਆਪਣਾ ਸੀਸ ਰੱਖ ਕਰ ਪੱਗ ਬੰਧਨ ਕੀਤਾ ਹੈ, ਭਾਵ ਸਤਿਗੁਰੂ ਜੀ ਦੇ ਚਰਨਾਂ ਨੂੰ ਆਪਣੇ ਮਸਤਿਸ਼ਕ ਨਾਲ ਸਪਰਸ਼ ਕੀਤਾ ਹੈ।
ਸਨਮੁਖ ਬੈਠ ਆਨੰਦ ਬਿਲੰਦੇ, ਬੂਝੇ ਗੁਰੂ ਬੰਦ ਕਰ ਬੰਦੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਬੈਠ ਕਰ ਇਹਨੇ ਆਨੰਦ ਲਿਆ, ਅੰਦਰੋਂ ਪ੍ਰਸੰਨ ਹੋਇਆ ਹੈ ਅਤੇ ਸਾਹਿਬ ਮਹਾਰਾਜ ਜੀ ਨੂੰ ਆਪਣਾ ਇੱਕ ਜੋ ਅੰਦਰ ਦਾ ਇਹਦਾ ਅੰਦਰ ਦਾ ਇਹਦਾ ਸ਼ੰਕਾ ਹੈ ਉਹ ਨਿਰਵਿਰਤ ਨਾ ਹੋਇਆ। ਇਸ ਸ਼ੰਕੇ ਨੂੰ ਲੈ ਕੇ ਮਹਾਰਾਜ ਜੀ ਨੂੰ ਪ੍ਰਸ਼ਨ ਕਰਦਾ ਹੈ।
ਸ੍ਰੀ ਪ੍ਰਭ ਜੀ ਤੁਮ ਪੰਥ ਚਲਾਇਓ, ਬਾਣਾ ਰਚਿਓ ਕੇਸ ਰਖਵਾਇਓ।
ਮਹਾਰਾਜ ਜੀ ਨੂੰ ਇਹ ਪ੍ਰਸ਼ਨ ਕਰਦਾ ਹੈ, ਬੰਦਨਾ ਕਰਦਾ ਹੈ ਹੱਥ ਜੋੜ ਕਰ, ਸਤਿਗੁਰੂ ਮੇਰੇ ਅੰਦਰ ਦਾ ਇੱਕ ਸ਼ੰਕਾ ਹੈ ਜਿਹੜਾ ਇਹ ਨਿਰਵਿਰਤ ਨਹੀਂ ਹੋਇਆ, ਮੇਰੇ ਤੇ ਕਿਰਪਾ ਕਰੋ, ਮੈਨੂੰ ਦੱਸੋ ਆਪ ਜੀ ਨੇ ਇਹ ਇੱਕ ਵਿਲੱਖਣ ਪੰਥ ਚਲਾਇਆ, ਵਹੀਰ ਚਲਾਈ ਹੈ ਅਤੇ ਇਸ ਪੰਥ ਦੇ ਵਿੱਚ ਆਪਣੇ ਗੁਰਸਿੱਖਾਂ, ਆਪਣੇ ਫੌਜੀਆਂ ਨੂੰ ਕੇਸ ਅਤੇ ਬਾਣਾ ਕਿਉਂ ਪਹਿਨਾਇਆ ਹੈ?
ਗੁਰੂ ਗਰੀਬ ਨਿਵਾਜ ਬਤਾਵਹੁ, ਕਿਸ ਕਾਰਨ ਕਰ ਇਨਹੁ ਰਖਾਵਹੁ।
ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ, ਕਿਹੜੇ ਕਾਰਨ ਦੇ ਵਸ਼ ਤੁਸੀਂ ਇਹ ਕੇਸ ਹਨ ਜਿਹੜੇ ਅਤੇ ਬਾਣਾ ਹੈ ਜਿਹੜਾ ਰਖਾਇਆ ਹੈ?
ਮੁਖ ਸ੍ਰੀ ਸੁਨ ਸ੍ਰੀ ਮੁਖ ਫੁਰਮਾਵਨ ਕਰਿਓ, ਤੁਮ ਤੋ ਸ਼ਾਸਤਰ ਬਹੁਤ ਵਿਚਰਿਓ।
ਮਹਾਰਾਜ ਸਾਹਿਬ ਜੀ ਨੇ ਜਦੋਂ ਇਹਦੇ ਵੱਲ ਦ੍ਰਿਸ਼ਟੀ ਕੀਤੀ ਤੇ ਆਪਾਂ ਪਹਿਲਾਂ ਇਹ ਬੇਨਤੀ ਕੀਤੀ ਹੈ, ਜਿਹੜਾ ਨੌ ਨਿਧ ਖੱਤਰੀ ਸੀ ਬੜੇ ਜ਼ਿਆਦਾ ਸ਼ਾਸਤਰਾਂ ਦਾ ਗਿਆਤਾ ਸੀ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹਦਾ ਪ੍ਰਸ਼ਨ ਸੁਣ ਕਰ ਇਹਨੂੰ ਸਤਿਗੁਰੂ ਜੀ ਨੇ ਉੱਤਰ ਕੀਤਾ। ਸਾਹਿਬ ਮਹਾਰਾਜ ਕਹਿੰਦੇ ਤੁਸੀਂ ਤੇ ਬੜੇ ਹੀ ਸ਼ਾਸਤਰ ਬਖਾਨੇ ਨੇ, ਉਹਨਾਂ ਸ਼ਾਸਤਰਾਂ ਦੇ ਗਿਆਤਾ ਹੋ, ਉਹਨਾਂ ਨੂੰ ਪੜ੍ਹ ਕਰ ਵਿਚਾਰ ਉਹਨਾਂ ਦੀ ਕੀਤੀ ਹੈ।
ਪੜਨ ਸਸ ਪੜਨ ਸ਼ਰਵਨ ਮਹਿ ਬੈਂਸ ਬਿਤਾਈ, ਇਹ ਗਤ ਲਖੀ ਕੇ ਨਹਿ ਤੁਮ ਪਾਈ।
ਮਹਾਰਾਜ ਸਾਹਿਬ ਕਹਿੰਦੇ ਪੜ੍ਹੇ ਵੀ ਬੜੇ ਹੋ, ਸ਼ਾਸਤਰਾਂ ਦੇ ਗਿਆਤਾ ਵੀ ਬੜੇ ਹੋ, ਪਰ ਆਪ ਜੀਆਂ ਨੇ ਅਜੇ ਤੱਕ ਇਹ ਪਵਿੱਤਰ ਜੋ ਕੇਸ ਰੱਬ ਦੀ ਦਾਤ ਹਨ ਇਹਨਾਂ ਦੀ ਗਤ ਨਹੀਂ ਪ੍ਰਾਪਤ ਕੀਤੀ।
ਧਰਮ ਰਖਨ ਕੇ ਸਾਧਿਕ ਭਲੇ, ਸਨਕਾਦਿਕ ਤੇ ਆਵਤ ਚਲੇ।
ਮਹਾਰਾਜ ਸਾਹਿਬ ਕਹਿੰਦੇ ਧਰਮ ਹੀ ਕੇਸਾਂ ਦੇ ਵਿੱਚ ਹੈ, ਜੋ ਇਹਨਾਂ ਕੇਸਾਂ ਨੂੰ ਰੱਖਦਾ ਹੈ ਅਤੇ ਇਹਨਾਂ ਦੀ ਸਾਂਭ ਅਤੇ ਸੰਭਾਲ ਕਰਦਾ ਹੈ, ਇਹਨਾਂ ਦੇ ਵਿੱਚ ਹੀ ਧਰਮ ਹੈ। ਭਾਵੇਂ ਉਹ ਹਿੰਦੂ ਧਰਮ ਦੇ ਵਿੱਚ ਹੈ, ਭਾਵੇਂ ਉਹ ਇਹ ਜੋ ਤੁਰਕ ਧਰਮ ਹੈ, ਇਹ ਇਸਲਾਮ ਧਰਮ ਹੈ, ਇਹਦੇ ਵਿੱਚ ਹੈ। ਤੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਤੇ ਬੜੀ ਵੱਡੀ ਇਹ ਮੋਹਰ ਅਤੇ ਦਾਤ ਬਖਸ਼ੀ ਹੈ।
ਧਰਮ ਰਖਨ ਕੇ ਸਾਧਿਕ ਭਲੇ, ਸਨਕਾਦਿਕ ਸੇ ਆਵਤ ਚਲੇ।
ਮਹਾਰਾਜ ਸਾਹਿਬ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਕੇਸਾਂ ਦੇ ਨਾਲ ਹੀ ਪ੍ਰਾਚੀਨ ਕਾਲ ਤੋਂ ਇਹ ਧਰਮ ਹਨ ਜਿਹੜੇ ਚੱਲਦੇ ਆ ਰਹੇ ਹਨ।
ਭਾਰਤ ਖੰਡ ਬਿਖੈ ਸੁਬਦੇਸ, ਕੇਸ ਰਾਖਨੋ ਧਰਮ ਵਿਸ਼ੇਸ਼।
ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿੰਨੇ ਭਾਰਤ ਖੰਡ ਦੇ ਵਿੱਚ ਰਾਜੇ ਅਤੇ ਰਿਆਸਤਾਂ ਹਨ, ਭਾਵ ਦੇਸ਼ ਹਨ, ਪਿੰਡ ਹਨ, ਜਿੰਨੀਆਂ ਵੀ ਵੰਡੀਆਂ ਭਾਰਤ ਖੰਡ ਦੇ ਵਿੱਚ ਪਈਆਂ ਹਨ, ਸਾਰਿਆਂ ਦੇ ਵਿੱਚ ਹੀ ਜੋ ਪਹਿਲਾਂ ਤੋਂ ਹੀ ਇਹ ਮੰਨਿਆ ਜਾਂਦਾ ਸੀ ਵੀ ਜਿਨ੍ਹਾਂ ਦੇ ਕੇਸ ਰੱਖੇ ਹਨ, ਭਾਵੇਂ ਉਹ ਹਿੰਦੂ ਸੀ ਤੇ ਭਾਵੇਂ ਉਹ ਇਸਲਾਮੀਆਂ ਸੀ, ਕਿ ਜਿਹਦੇ ਕੇਸ ਰੱਖੇ ਹਨ ਉਸੇ ਦਾ ਹੀ ਧਰਮ ਰਹਿੰਦਾ ਹੈ।
ਸੁਨ ਕੈ ਨੌ ਨਿਧ ਬਹੁਰ ਬਖਾਨਾ, ਆਪ ਕਹੋ ਸਭ ਸਾਚ ਪਰਮਾਨਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਸਾਹਿਬ ਜੀ ਨੇ ਇਸ ਤਰ੍ਹਾਂ ਸ਼ਬਦ ਆਖੇ ਨੇ, ਮੁਖਾਰ ਬਿੰਦ ਤੋਂ ਸੁੰਦਰ ਬਚਨ ਆਖੇ ਨੇ, ਤੇ ਇਹਦੇ ਅੰਦਰ ਦਾ ਸ਼ੰਕਾ ਨਿਰਵਿਰਤ ਨਾ ਹੋਇਆ। ਨੌ ਨਿਧ ਫੇਰ ਬੋਲ ਉੱਠਿਆ, ਮਹਾਰਾਜ ਮੈਂ ਬੰਦਨਾ ਕਰਦਾ, ਬੇਨਤੀ ਕਰਦਾ ਹਾਂ ਕਿ ਮੈਨੂੰ ਕੋਈ ਚੰਗਾ ਸੁੰਦਰ ਸੋਹਣਾ ਪ੍ਰਮਾਣ ਦੇ ਕੇ ਸਮਝਾਵੋ।
ਪ੍ਰਥਮ ਕੇਸ ਧਾਰੀ ਸਭ ਕੋਈ, ਅਬ ਤੋ ਸਮਾ ਰਹਿਓ ਨਹਿ ਸੋਈ।
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ ਪਹਿਲਾਂ ਸਾਰੇ ਕੇਸ ਰੱਖਦੇ ਹੋਣਗੇ, ਪਰ ਹੁਣ ਸਮਾਂ ਬਦਲ ਚੁੱਕਾ ਹੈ ਤੇ ਇਸ ਸਮਾਂ ਬਦਲਣ ਦੇ ਨਾਲ ਹੁਣ ਤੇ ਕੋਈ ਵੀ ਕੇਸ ਨਹੀਂ ਰੱਖ ਰਿਹਾ।
ਸ੍ਰੀ ਗੁਰ ਭਇਓ ਸਮਾ ਕਹਾ ਕਹੈ, ਸੋ ਰਵ ਸੋ ਸਸ ਸੋ ਜਲ ਅਹੈ।
ਮਹਾਰਾਜ ਸਾਹਿਬ ਜੀ ਨੇ ਸਮਝਾਉਣਾ ਕੀਤਾ, ਸਤਿਗੁਰੂ ਪਾਤਸ਼ਾਹ ਜੀ ਨੇ ਭਣਿਆ ਆਖਿਆ ਹੈ ਕਿ ਸਮਾਂ ਇਹਦੇ ਵਿੱਚ ਕੀ ਆਖਦਾ ਹੈ। ਸਮਾਂ ਤੇ ਤੁਹਾਨੂੰ ਨਹੀਂ ਕਹਿੰਦਾ ਵੀ ਤੁਸੀਂ ਆਪਣੇ ਕੇਸਾਂ ਨੂੰ ਕਤਲ ਕਰ ਦਿਓ, ਸਮਾਂ ਤੇ ਨਹੀਂ ਕਹਿੰਦਾ ਗੁਰੂ ਦੀ ਮਰਿਆਦਾ ਨੂੰ ਘਟਾ ਦਿਓ, ਸਮਾਂ ਤੇ ਨਹੀਂ ਕਰ ਕਹਿੰਦਾ ਕਿ ਤੁਸੀਂ ਸ਼ਰਧਾ ਨੂੰ ਛੱਡ ਕੇ ਅਸ਼ਰਧਕ ਬਣ ਜਾਓ। ਸਾਹਿਬ ਕਹਿੰਦੇ ਸੋ ਰਵ ਸੋ ਸੱਸ ਸੋ ਜਲ ਇਹ, ਇੱਥੇ ਸੂਰਜ ਵੀ ਉਸੇ ਤਰ੍ਹਾਂ ਚੱਲਦਾ ਆ ਰਿਹਾ ਹੈ, ਚੰਦਰਮਾ ਵੀ ਉਸੇ ਤਰ੍ਹਾਂ ਚੱਲਦਾ ਆ ਰਿਹਾ ਹੈ, ਜਲ ਵੀ ਉਸੇ ਤਰ੍ਹਾਂ ਦਾ ਹੈ। ਅੱਗੇ ਸਾਹਿਬ ਮਹਾਰਾਜ ਆਖਦੇ ਹਨ,
ਬਾਇਓ ਬੰਨੇ ਬਸੁਧਾ ਹੋਈ, ਦੋਸ ਸਮੈ ਸੋ ਕਿਆ ਕਹਿ ਕੋਈ।
ਸਾਹਿਬ ਕਹਿੰਦੇ ਰਵ ਸੂਰਜ ਵੀ, ਚੰਦਰਮਾ ਵੀ ਅਤੇ ਜਲ ਵੀ, ਮਿੱਟੀ ਬਸ਼ੁੱਧਾ ਵੀ ਅਤੇ ਵਾਯੂ ਹਵਾ ਵੀ ਉਸੇ ਤਰ੍ਹਾਂ ਦੀ ਹੈ। ਸਾਹਿਬ ਕਹਿੰਦੇ ਫਿਰ ਬਦਲੇ ਹਨ ਤੇ ਸਿਰਫ ਔਰ ਸਿਰਫ ਬੰਦੇ ਬਦਲੇ ਹਨ, ਉਹਨਾਂ ਨੇ ਆਪਣੀਆਂ ਵੇਸ਼ਭੂਸ਼ਾਵਾਂ ਬਦਲ ਲਈਆਂ ਹਨ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਦੇ ਵੀ ਗੁਰੂ ਦੀ ਮਰਿਆਦਾ ਨੂੰ ਛੱਡ ਕੇ ਬਦਲ ਕੇ ਅਸ਼ਰਧਕ ਨਹੀਂ ਬਣਿਆ ਜਾ ਸਕਦਾ, ਸਮੇਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਜਿਹੜੇ ਗੁਰਮੁਖ ਪਿਆਰੇ ਆਖਦੇ ਨੇ ਸਮੇਂ ਦੇ ਨਾਲ ਬਦਲਿਆ ਜਾਏ, ਜਿਵੇਂ ਪੰਗਤਾਂ ਨੂੰ ਘਟਾ ਦਿੱਤਾ, ਹੁਣ ਦੇਖੀਏ ਤੇ ਲੰਗਰ ਛਕਦੇ ਹਨ ਤੇ ਹੁਣ ਖੜੇ ਖੜਾਏ ਹੀ ਭੋਗਾਂ ਤੇ ਲੰਗਰ ਲੋਕ ਛਕ ਲੈਂਦੇ ਹਨ।
ਵੇਖੀਏ ਤੇ ਅਖੰਡ ਪਾਠ ਸਾਹਿਬ ਜੀ ਦੀ ਕਿਤਨੀ ਜ਼ਿਆਦਾ ਮਰਿਆਦਾ ਹੋਇਆ ਕਰਦੀ ਸੀ। ਹੁਣ ਅਖੰਡ ਪਾਠ ਸਾਹਿਬ ਜੀ ਦੀ ਮਰਿਆਦਾ ਕੀ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦੇ ਹਨ ਤੇ ਜਿਵੇਂ ਸਹਿਜ ਪਾਠ ਪੜ੍ਹਿਆ ਜਾਂਦਾ ਹੈ ਉਵੇਂ ਅਖੰਡ ਪਾਠ ਸਾਹਿਬ ਪੜ੍ਹ ਕੇ ਭੋਗ ਪਾ ਦਿੱਤਾ ਜਾਂਦਾ ਹੈ। ਤੇ ਅਖੰਡ ਪਾਠ ਸਾਹਿਬ ਹੋਰ ਬੜੇ ਕਾਰਜ ਹਨ ਜਿਨ੍ਹਾਂ ਦੇ ਵਿੱਚ ਅਸੀਂ ਅਸ਼ਰਧਕ ਹੋ ਚੁੱਕੇ ਹਾਂ, ਪਰ ਸਤਿਗੁਰੂ ਜੀ ਇਹਦੀ ਨਿਖੇਧੀ ਕਰਦੇ ਹਨ। ਮਹਾਰਾਜ ਸਾਹਿਬ ਕਹਿੰਦੇ ਬੰਦਾ ਜਿਹੜਾ ਆਖਦਾ ਸਮੇਂ ਦੇ ਨਾਲ ਬਦਲਣਾ ਚਾਹੀਦਾ ਹੈ, ਸਤਿਗੁਰੂ ਜੀ ਦੀ ਮਰਿਆਦਾ ਨੂੰ ਕਦੇ ਵੀ ਬਦਲਿਆ ਨਹੀਂ ਜਾ ਸਕਦਾ। ਜਿਵੇਂ ਸੂਰਜ, ਚੰਦਰਮਾ, ਪਾਣੀ ਅਤੇ ਹਵਾ ਅਤੇ ਇਹ ਧਰਤੀ ਹੈ, ਉਸੇ ਤਰ੍ਹਾਂ ਹੀ ਰੱਬ ਦੀ ਸ਼ਰਧਾ, ਪਰਮੇਸ਼ਰ ਦੀ ਸ਼ਰਧਾ ਹੈ। ਇਹ ਉਸੇ ਤਰ੍ਹਾਂ ਹੀ ਮਰਿਆਦਾ ਪੁਰਾਤਨ ਸਮੇਂ ਤੋਂ ਬਣੀ ਆਈ ਅਤੇ ਬਣੀ ਆਉਣੀ ਹੈ।
ਆਪਨ ਆਪ ਕੋ ਦੋਸ ਲਖੀਜੈ, ਰਾਖੇ ਜਾਏ ਨ ਸਾਚ ਕਹੀਜੈ।
ਮਹਾਰਾਜ ਸਾਹਿਬ ਕਹਿੰਦੇ ਆਪਣ ਆਪ ਕੋ ਦੋਸ਼ ਲਿਖੀਜੈ। ਸਾਹਿਬ ਕਹਿੰਦੇ ਸਮੇਂ ਨੂੰ ਦੋਸ਼ ਦਿੰਦੇ ਪਏ ਹੋ, ਰੱਖੇ ਤੁਹਾਡੇ ਤੋਂ ਆਪ ਤੋਂ ਨਹੀਂ ਜਾਂਦੇ। ਜਦੋਂ ਤੁਸੀਂ ਸਾਧਨ ਵੇਖਦੇ ਹੋ ਕਪ-, ਇਹ ਕੇਸ ਕਤਲ ਕਰਨ ਵਾਲਾ, ਕੱਟਣ ਵਾਲਾ, ਉਸੇ ਵੇਲੇ ਤੁਹਾਡਾ ਮਨ ਹੈ ਜਿਹੜਾ ਇਹ ਲਲਚਾਉਂਦਾ ਹੈ ਤੇ ਕੇਸ ਕੱਟ ਕੇ ਸੁੱਟ ਦਿੰਦੇ ਹੋ। ਰੱਖੇ ਆਪਣੇ ਤੋਂ ਨਹੀਂ ਜਾਂਦੇ ਤੇ ਸਮੇਂ ਨੂੰ ਦੋਸ਼ ਦੇ ਰਹੇ ਹੋ।
ਕੇਸ ਰਖਨ ਕੀ ਸਮਰਥ ਹੀਨੇ, ਦੋਸ ਸਮੈ ਕਰ ਕਲਪਨ ਕੀਨੇ।
ਮਹਾਰਾਜ ਸਾਹਿਬ ਕਹਿੰਦੇ ਕੇਸ ਰੱਖਣ ਤੋਂ ਹੀਣੇ ਹੋ ਤੇ ਦੋਸ਼ ਤੁਸੀਂ ਸਮੇਂ ਨੂੰ ਆਖ ਰਹੇ ਹੋ, ਕਲਪਨਾ ਕਰ ਰਹੇ ਹੋ।
ਨੌਨਿਧ ਸੁਨਹੁ ਅਗਲ ਪਰਸੰਗ, ਜਬ ਹਮ ਕਰਿਓ ਮੁਕਤਸਰ ਜੰਗ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੌ ਨਿਧ ਆ ਤੈਨੂੰ ਮੈਂ ਅਗਲਾ ਪ੍ਰਸੰਗ ਸੁਣਾਉਂਦਾ ਹਾਂ, ਜਦੋਂ ਅਸੀਂ ਮੁਕਤਸਰ ਸਾਹਿਬ ਦੀ ਜੰਗ ਕੀਤੀ ਹੈ।
ਪੁਨ ਚਲ ਗਏ ਯਹਾਂ ਨੈ ਵਹੀ, ਨਿਕਟ ਕਸੂਰ ਪੁਰੀ ਜਬ ਰਹੀ।
ਜਦੋਂ ਇੱਕ ਨਦੀ ਵਹਿ ਰਹੀ ਸੀ ਤੇ ਉਹਦੇ ਤੋਂ ਅੱਗੇ ਅਸੀਂ ਕਸੂਰ ਵਿਖੇ ਪਹੁੰਚੇ ਸਾਂ।
ਹੁਤੋ ਹੁਸੈਨ ਖਾਨ ਤਹ ਮਾਲਕ, ਪਹੁੰਚਨ ਹਮਰੇ ਸੁਨ ਤਤਕਾਲਕ।
ਮਹਾਰਾਜ ਸਾਹਿਬ ਕਹਿੰਦੇ ਉੱਥੋਂ ਦਾ ਹੁਤੋ ਹੁਸੈਨ ਖਾਨ ਤੈ ਮਾਲਕ, ਉੱਥੋਂ ਦਾ ਹੁਸੈਨ ਖਾਨ ਮਾਲਕ ਸੀ ਤੇ ਉਹਨੇ ਆਪਣੇ ਅੰਦਰ ਸਾਡਾ ਪੁੱਛਿਆ, ਸਾਡਾ ਪਤਾ ਕੀਤਾ ਵੀ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਇੱਥੇ ਪਹੁੰਚੇ ਹਨ ਤੇ ਤਤਕਾਲਤ ਹੀ ਇੱਕ ਫੈਸਲਾ ਲਿਆ।
ਯਾਰ ਮੁਹੰਮਦ ਪਠਿਓ ਵਕੀਲ, ਯਾਰ ਮੁਹੰਮਦ ਪਠਿਓ ਵਕੀਲ, ਨਿਕਟ ਹਮਾਰੇ ਆਏ ਸੁਸ਼ੀਲ।
ਉਹਨੇ ਆਪਣਾ ਮੁਹੰਮਦ ਯਾਰ ਸੀ ਜਿਹੜਾ ਇਹ ਵਕੀਲ ਸੀ, ਦਰਬਾਰੀਆ ਸੀ, ਉਹ ਭੇਜਿਆ। ਕਿਉਂ ਭੇਜਿਆ? ਉਹ ਸੁਸ਼ੀਲ ਐਸਾ ਕਿਉਂ ਭੇਜਿਆ ਸੀ? ਆ ਮੈਂ ਤੈਨੂੰ ਦੱਸਦਾ ਹਾਂ।
ਇਸ ਪਠਾਨ ਕੋ ਖਤ ਗੁਜਰਾਨਿਓ, ਮੇਲ ਕਪਟ ਕੋ ਚਾਹਤ ਠਾਨਿਓ।
ਉਹ ਅੰਦਰ ਕਪਟ ਲੈ ਕੇ ਆਇਆ ਵੀ ਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਾ ਕੇ ਪਤਾ ਕਰ, ਵੀ ਸੁੱਧ ਲੈ ਕੇ ਆ ਵੀ ਉਹ ਕੀ ਕਰਦੇ ਨੇ, ਦਲ ਦੇ ਵਿੱਚ ਕਿੱਦਾਂ ਰਹਿੰਦੇ ਨੇ, ਕਿਸ ਤਰ੍ਹਾਂ ਰਹਿੰਦੇ ਨੇ। ਇਧਰੋਂ ਤੇ ਉਹਨੇ ਭੇਜਿਆ ਹੁਸੈਨ ਖਾਨ ਨੇ ਆਪਣੇ ਦੋਸਤ ਯਾਰ ਮੁਹੰਮਦ ਨੂੰ, ਦਰਬਾਰੀਏ ਨੂੰ, ਵੀ ਜਾ ਕੇ ਉਹਨਾਂ ਨੂੰ ਪਤਾ ਨਾ ਲੱਗਣ ਦੇ ਵੀ ਤੂੰ ਸੁੱਧ ਲੈਣ, ਸੂਹ ਲੈਣ ਦੇ ਲਈ ਆਇਆ ਹੈ।
ਅੰਤਰਗਤੀ ਜਸੂਸੀ ਔਰ, ਸੁਧ ਕੇ ਹਿਤ ਪਹੁੰਚਿਓ ਤਿਸ ਠੌਰ।
ਇਹ ਜਸੂਸੀ ਕਰਨ ਦੇ ਲਈ ਯਾਰ ਮੁਹੰਮਦ ਸੀ ਜਿਹੜਾ ਪਹੁੰਚਿਆ ਹੈ।
ਇਸ ਪ੍ਰਕਾਰ ਹਮ ਜਾਣਿਓ ਪਾਜ, ਕਹਿਓ ਵਕਾਲਤ ਕੋ ਕਿਆ ਕਾਜ।
ਅਸੀਂ ਉਸ ਯਾਰ ਮੁਹੰਮਦ ਦਾ ਪਾਜ ਸੀ ਜਿਹੜਾ ਖੋਲ ਦਿੱਤਾ, ਭਾਵ ਉਹਦਾ ਭੇਦ ਸੀ ਜਿਹੜਾ ਜਾਣ ਲਿਆ ਤੇ ਉਹਨੂੰ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੈ।
ਰਹਿਨ ਹਮਾਰੇ ਨਿਕਟ ਵਿਅਰਥ, ਪੁਰਬਹੁ ਕਹਾਂ ਆਪਣੋ ਅਰਥ।
ਜਦੋਂ ਉਹ ਯਾਰ ਮੁਹੰਮਦ ਆ ਕੇ ਬੈਠਾ ਸਾਡੇ ਵਿੱਚ ਸੂਹ ਲੈਣ ਲੱਗਿਆ ਤੇ ਉਹਨੂੰ ਮੈਂ ਆਖਿਆ ਸੀ, ਸਾਹਿਬ ਮਹਾਰਾਜ ਕਹਿੰਦੇ ਉਹਨੂੰ ਮੈਂ ਆਖਿਆ ਵੀ ਤੇਰਾ ਪਾਜ ਖੁੱਲ ਚੁੱਕਾ ਹੈ, ਸਾਡੇ ਕੋਲ ਰਹਿਣਾ ਤੇਰਾ ਵਿਅਰਥ ਹੈ, ਤੈਨੂੰ ਇੱਥੋਂ ਕੋਈ ਵੀ ਸੁੱਧ, ਕੋਈ ਵੀ ਸੂਹ ਪ੍ਰਾਪਤ ਨਹੀਂ ਹੋਏਗੀ।
ਬਾਤ ਯਥਾਰਥ ਹੈ ਇਸ ਰੀਤ, ਰਹੋ ਜੇ ਰਹਿਨੋ ਭਾਵਤ ਚੀਤ।
ਮਹਾਰਾਜ ਸਾਹਿਬ ਕਹਿੰਦੇ ਫੇਰ ਮੈਂ ਉਹਨੂੰ ਆਖਿਆ ਜੇ ਤੂੰ ਇੱਥੇ ਰਹਿਣਾ ਚਾਹੁੰਦਾ ਹੈ ਤੇ ਤੈਨੂੰ ਮੁਬਾਰਕ ਹੈ, ਤੂੰ ਇੱਥੇ ਰਹਿ ਕਰ, ਸੁੱਧ ਲੈਣੀ ਕਰ, ਪਰ ਤੇਰੇ ਹੱਥ ਵਿੱਚ ਕੁਝ ਵੀ ਨਹੀਂ ਆਏਗਾ।
ਸੁਨ ਕਰ ਹਮ ਤੇ ਸੋ ਰਹਿ ਗਇਓ, ਇਕ ਦਿਨ ਮਜਲਸ ਮਹਿ ਥਿਰ ਭਇਓ।
ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਇੱਕ ਦੋ ਦਿਨ ਉਹ ਰਿਹਾ ਅਤੇ ਇੱਕ ਦਿਨ ਉਹਨੇ ਮਜਲਿਸ ਸਤਿਗੁਰੂ ਜੀ ਦੇ ਨਾਲ ਬਚਨ ਬਿਲਾਸ ਤੇ ਸਲਾਹ ਕੀਤੀ।
ਬੋਲਿਓ ਨਿਰਣੈ ਸੁਨਬੇ ਕਾਜੂ, ਦੇਹੋ ਬਤਾਏ ਗਰੀਬ ਨਿਵਾਜੂ।
ਉਹ ਵੀ ਇਸੇ ਤਰ੍ਹਾਂ ਨਿਰਣਾ ਕਰਕੇ ਬੋਲਿਆ, ਇੱਕ ਕਾਜ ਬਾਰੇ ਪੁੱਛਣਾ ਚਾਹੁੰਦਾ ਸੀ। ਮੈਨੂੰ ਆਖਿਆ ਉਹਨੇ, ਸਤਿਗੁਰੂ ਗਰੀਬ ਨਿਵਾਜ ਜੀ, ਇੱਕ ਕਾਰਜ ਹੈ, ਇੱਕ ਪ੍ਰਸ਼ਨ ਹੈ, ਅੰਦਰ ਦੇ ਸ਼ੰਕੇ ਨਿਰਵਿਰਤ ਕਰੋ।
ਉਤੇ ਅਗਰ ਭੀ ਸਿੱਖਨ ਕੇਸ, ਕਹਿ ਅਬ ਕੇ ਹੀ ਰਖੇ ਸੁਬੇਸ।
ਉਹਨੇ ਵੀ ਨੌਨਿਤ ਤੇਰੇ ਵਾਂਗੂ ਪੁੱਛਿਆ ਸੀ ਵੀ ਸਿੱਖਾਂ ਦੇ ਪਹਿਲਾਂ ਤੋਂ ਕੇਸ ਰੱਖੇ ਆਏ ਨੇ ਜਾਂ ਫਿਰ ਹੁਣ ਰੱਖੇ ਜਾ ਰਹੇ ਨੇ, ਜਾਂ ਇਸ ਇਸਲਾਮ ਦੇ ਵਿੱਚ ਪਹਿਲਾਂ ਤੋਂ ਵੀ ਕੇਸ ਸਨ ਕਿ ਹੁਣ ਹੀ ਕੱਟੇ ਗਏ ਨੇ, ਹਿੰਦੂ ਧਰਮ 'ਚ ਪਹਿਲਾਂ ਤੋਂ ਵੀ ਕੇਸ ਸਨ ਜਾਂ ਹੁਣ ਕੱਟੇ ਗਏ ਨੇ, ਇਹੀ ਪ੍ਰਸ਼ਨ ਦੁਹਰਾਇਆ ਸੀ।
ਸੁਨ ਕਰ ਹਮ ਤੇ ਸੋ ਸਮਝਾਇਓ, ਸਭ ਪਰਸੰਗ ਅਬ ਤੋਹਿ ਸੁਨਾਇਓ।
ਇਸੇ ਤਰ੍ਹਾਂ ਅਸੀਂ ਉਹਨੂੰ ਵੀ ਸਮਝਾਉਣਾ ਕੀਤਾ ਤੇ ਸਾਰਾ ਪ੍ਰਸੰਗ ਸੁਣਾਇਆ।
ਹਿੰਦੂ ਤੁਰਕ ਜੇ ਪੂਰਬ ਕਾਲਾ, ਸਭ ਕੇ ਸਿਰ ਪਰ ਕੇਸ ਬਿਸਾਲਾ।
ਮਹਾਰਾਜ ਸਾਹਿਬ ਜੀ ਦੇ ਬਚਨ ਹਨ, ਸਾਹਿਬ ਮਹਾਰਾਜ ਕਹਿੰਦੇ ਪਹਿਲਾਂ ਤੋਂ ਹਿੰਦੂਆਂ ਦੇ ਵੀ ਅਤੇ ਇਸਲਾਮੀਆਂ ਦੇ ਵੀ ਕੇਸ ਹੋਇਆ ਕਰਦੇ ਸਨ। ਸਤਿਗੁਰੂ ਕਹਿੰਦੇ ਇਹ ਵੇਸ਼ਭੂਸ਼ਾ ਬਦਲੀ ਕਿਵੇਂ ਹੈ?
ਤੋਰੇ ਦਿਵਸਨ ਕੇ ਅਬ ਹਟੇ, ਲਖੀਅਤ ਧਰਮ ਸਭਨ ਕੇ ਲਟੇ।
ਸਤਿਗੁਰੂ ਮਹਾਰਾਜ ਕਹਿੰਦੇ ਥੋੜਿਆਂ ਦਿਵਸਾਂ ਭਾਵ ਥੋੜਿਆਂ ਕੁ ਸਾਲਾਂ ਤੋਂ ਹੀ ਇਹ ਕੇਸ ਹਨ ਜਿਹੜੇ ਇਹਨਾਂ ਕਤਲ ਕੀਤੇ ਅਤੇ ਕੱਟੇ ਹਨ।
ਯਾਰ ਮੁਹੰਮਦ ਬਹਰ ਉਚਾਰੇ, ਸੁਨਤ ਰਖਬੇ ਕੇਸ ਹਮਾਰੇ।
ਸਾਰਾ ਕੁਝ ਯਾਰ ਮੁਹੰਮਦ ਨੇ ਤੇਰੇ ਵਾਂਗੂ ਨੌ ਨਿਧ ਸੁਣਿਆ ਤੇ ਉਹਨੇ ਆਖਿਆ, ਮਹਾਰਾਜ ਮੈਨੂੰ ਇਹ ਪ੍ਰਸੰਗ ਸੁਣਾਵੋ।
ਕਬ ਕੇ ਕਿਸ ਬਿਧ ਹਟੇ ਬਤਾਵਹੁ, ਸਰਬ ਵਾਰਤਾ ਅਬ ਸਮਝਾਵਹੁ।
ਉਹਨੇ ਪੁੱਛਿਆ, ਮਹਾਰਾਜ ਸਾਰੀ ਹੀ ਵਾਰਤਾ ਸੁਣਾਓ, ਇਹ ਕੇਸ ਹਟੇ ਕਿਵੇਂ, ਕਿਵੇਂ ਸਾਡੇ ਕੇਸ ਕੱਟੇ ਗਏ?
ਤਬ ਸ੍ਰੀ ਬਦਨ ਸੁਨਾਏ ਉਚਰ ਕਰ, ਇਬਰਾਹਿਮ ਖਲੀਲ ਪੈਗੰਬਰ।
ਸਤਿਗੁਰੂ ਮਹਾਰਾਜ ਜੀ ਨੇ ਦੱਸਿਆ, ਇਹ ਪ੍ਰਸੰਗ ਪ੍ਰਕਰਨ ਸੀ ਜਿਹੜਾ ਸਾਰਾ ਸੁਣਾਇਆ। ਸਾਹਿਬ ਮਹਾਰਾਜ ਕਹਿੰਦੇ ਪੈਗੰਬਰ ਜਿਹੜਾ ਖੁਦਾ ਹੈ, ਉਸ ਪੈਗੰਬਰ ਖੁਦਾ ਦਾ ਮਿੱਤਰ ਸੀ ਇੱਕ ਖਲੀਲ, ਜਿਹੜਾ ਉਹ ਮਿੱਤਰ ਇਹਦੇ ਪੈਗੰਬਰ ਦੇ ਨਾਲ ਰਿਹਾ ਕਰਦਾ ਸੀ।
ਤਿਸ ਤੇ ਇੱਕ ਤਿਸਨੇ ਇੱਕ ਔਰਤ ਅਵਲੋਕੀ, ਕਾਮ ਬਸੀ ਮਨ ਬ੍ਰਿਤੀ ਨਾ ਰੋਕੀ।
ਇਹਨੇ ਜਿਹੜਾ ਪੈਗੰਬਰ ਦਾ ਮਿੱਤਰ ਸੀ ਖਲੀਲ, ਉਹਨੇ ਇੱਕ ਔਰਤ ਨੂੰ ਤੱਕਿਆ ਤੇ ਔਰਤ ਨੂੰ ਤੱਕ ਕਰ ਉਹਦੇ ਅੰਦਰ ਵਿਕਾਰ ਵਸ਼ ਹੋਇਆ, ਕਾਮ ਵਸ਼ ਹੋਇਆ ਤੇ ਉਹਦੇ ਨਾਲ ਨਿਕਾਹ ਪਠਨ ਦੀ ਸੋਚੀ ਹੈ।
ਕਹਿਓ ਮੋਹਿ ਸਨ ਕਰਹੁ ਨਿਕਾਹੂ, ਸੁਖ ਸੋ ਬਸੋ ਆਨ ਘਰ ਮਾਹੂ।
ਉਹਨੇ ਉਸ ਔਰਤ ਨੂੰ ਆਖਿਆ, ਐ ਇਸਤਰੀ, ਜੋ ਵੀ ਤੂੰ ਆਖੇਂਗੀ ਮੈਂ ਕਰਾਂਗਾ, ਤੂੰ ਮੇਰੇ ਨਾਲ ਨਿਕਾਹ ਕਰ ਲੈ, ਮੇਰੇ ਅੰਦਰ ਬੜੀ ਹੀ ਤੈਨੂੰ ਵਿਆਹੁਣ ਦੀ ਨਿਕਾਹ ਦੀ ਭਾਵਨਾ ਹੈ।
ਸੁਨ ਔਰਤ ਨੇ ਬਾਤ ਨ ਮਾਨੀ, ਸੰਗ ਪੈਗੰਬਰ ਗਿਰਾ ਬਖਾਨੀ।
ਜਿਹੜਾ ਪੈਗੰਬਰ ਦਾ ਸੰਗੀ ਦੋਸਤ ਸੀ ਖਲੀਲ ਸੀ, ਉਹਨੇ ਸਾਰੀ ਗੱਲ ਦੱਸੀ ਔਰਤ ਨੂੰ ਤੇ ਔਰਤ ਨੇ ਗੱਲ ਨਾ ਮੰਨੀ।
ਤੁਵ ਘਰ ਮਹਿ ਪੂਰਬ ਇਕ ਬੀਵੀ, ਸੰਕਟ ਹੋਏ ਪਤਨੀ ਥੀਵੀ।
ਉਹਨੇ ਆਖਿਆ, ਤੇਰੇ ਘਰ ਦੇ ਵਿੱਚ ਇੱਕ ਔਰਤ ਹੈ, ਉਹ ਪਹਿਲਾਂ ਵਿਆਹਿਆ ਹੋਇਆ ਸੀ ਜੀ। ਉਹਨੇ ਆਖਿਆ, ਤੇਰੇ ਘਰ ਵਿੱਚ ਇੱਕ ਔਰਤ, ਇੱਕ ਬੀਵੀ ਹੈ, ਮੈਂ ਤੇਰੇ ਨਾਲ ਇਸ ਤੱਕਾ ਵਿਆਹ ਨਹੀਂ ਕਰਾ ਸਕਦੀ।
ਕੇਤਕ ਦਿਨ ਗੁਜਰੇ ਇਸ ਰੀਤ, ਬਸੀ ਪੈਗੰਬਰ ਕੇ ਬਹੁ ਚੀਤ।
ਕੁਝ ਕੁ ਦਿਨ ਬੀਤ ਗਏ, ਟਿਕਾ ਬਖਸ਼ਿਸ਼ ਹੋਇਆ, ਟਿਕਾ ਮਿਲਿਆ ਤੇ ਕੁਝ ਦਿਨਾਂ ਬਾਅਦ ਫੇਰ ਇਹਦੇ ਅੰਦਰ ਦੀ ਜੋ ਚੰਚਲ ਚਿੱਤ ਮਨ ਹੈ, ਇਹ ਵਿਚਲਤਾ ਹੋਣ ਲੱਗੀ ਹੈ।
ਫੇਰ ਕਹਿਓ ਮਨ ਹਵੈ ਕਰ ਦੀਨ, ਮੁਝ ਸੋ ਕਰੋ ਨਿਕਾਹ ਪ੍ਰਵੀਨ।
ਫੇਰ ਕਹਿੰਦਾ ਉਸੇ ਔਰਤ ਇਸਤਰੀ ਨੂੰ ਬੁਲਾ ਕੇ ਕਹਿੰਦਾ, ਮੇਰੇ ਨਾਲ ਨਿਕਾਹ ਕਰ, ਮੈਂ ਤੈਨੂੰ ਆਪਣੀ ਇਹ ਜੋ ਬੇਗਮ ਹੈ ਇਹ ਬਣਾਉਣਾ ਚਾਹੁੰਦਾ ਹਾਂ।
ਨਿਸ ਦਿਨ ਖੁਟਕਤ ਹੈ ਮਮ ਚਿਤ ਮਹਿ, ਅਬਿਲਾਖੈ ਬਹੁ ਮਿਲਿਓ ਇਤ ਮਹਿ।
ਇਹ ਕਹਿੰਦਾ, ਮੈਂ ਤੇਥੋਂ ਦੂਰ ਹੋ ਕੇ ਮੇਰੇ ਚਿੱਤ ਦੇ ਵਿੱਚ ਤੂੰ ਖਟਕਦੀ ਰਹੀ ਹੈ, ਮੈਂ ਤੇਰੇ ਨਾਲ ਨਿਕਾਹ ਕਰਨਾ ਹੀ ਕਰਨਾ ਹੈ, ਕਿਵੇਂ ਕਰ, ਜੋ ਤੂੰ ਆਖੇਂਗੀ ਮੈਂ ਉਹ ਕਰਾਂਗਾ, ਮੇਰੇ ਨਾਲ ਨਿਕਾਹ ਕਰਵਾ ਲੈ।
ਜੈਸੇ ਤੂੰ ਆਇਸ ਦੇ ਪਿਆਰੀ, ਤੈਸੇ ਰਹੋ ਸਦਾ ਅਨੁਸਾਰੀ।
ਜਿਵੇਂ ਤੂੰ ਮੈਨੂੰ ਹੁਕਮ ਕਰੇਂਗੀ ਮੈਂ ਤੇਰੇ ਹੁਕਮ ਦੇ ਅਨੁਸਾਰ ਰਵਾਂਗਾ।
ਰਖ ਆਪਣੇ ਕਰ ਅਦਕ ਲੁਭਾਇਓ, ਤਿਸ ਔਰਤ ਨੇ ਅਹਿਨਦ ਸੁਨਾਇਓ।
ਇਸੇ ਤਰ੍ਹਾਂ ਹੀ ਉਸ ਔਰਤ ਨੇ ਆਖਿਆ, ਠੀਕ ਹੈ, ਜੇ ਤੂੰ ਨਿਕਾਹ ਕਰਨਾ ਚਾਹੁੰਦਾ ਹਾਂ ਤੇ ਮੇਰੀ ਇੱਕ ਅਹਿਦ, ਅਹਿਦ ਤੋਂ ਭਾਵ ਹੁੰਦਾ ਹੈ ਸ਼ਰਤ ਹੈ, ਉਸ ਸ਼ਰਤ ਨੂੰ ਮੰਨ ਲੈ।
ਦੇਹੁ ਤਲਾਕ ਤਿਸ ਬੀਵੀ ਜਬੈ, ਕਰੋ ਨਿਕਾਹੁ ਤੋਹਿ ਸੋ ਤਬੈ।
ਇਹਨੇ ਆਖਿਆ, ਤੂੰ ਆਪਣੀ ਘਰ ਵਾਲੀ ਪਹਿਲੀ ਬੀਵੀ ਨੂੰ ਤਲਾਕ ਦੇ ਦੇ ਤੇ ਮੈਂ ਤੇਰੇ ਨਾਲ ਨਿਕਾਹ ਕਰ ਲਵਾਂਗੀ, ਨਹੀਂ ਤੇ ਦੋ ਬੀਵੀਆਂ ਇੱਕ ਘਰ ਦੇ ਵਿੱਚ ਨਹੀਂ ਰਹਿ ਸਕਦੀਆਂ, ਕਿਉਂਕਿ ਉਹ ਮੇਰੀ ਸੌਕਣ ਬਣੇਗੀ, ਮੈਂ ਉਹਦੀ ਸੌਕਣ ਬਣਾਂਗੀ। ਤੂੰ ਤਲਾਕ ਦੇ ਦੇ, ਉਹਨੂੰ ਦੂਰ ਕਰ ਲੈ ਆਪਣੇ ਤੋਂ ਤੇ ਮੈਂ ਤੇਰੇ ਨਾਲ ਨਿਕਾਹ ਪੱਠ ਲਵਾਂਗੀ, ਭਾਵ ਨਿਕਾਹ ਕਰ ਲਵਾਂਗੀ।
ਸੁਨ ਪੈਗੰਬਰ ਕਾਮਤ ਪਾਇਓ, ਕਰਿਓ ਤਥਾ ਤ੍ਰੈ ਜਥਾ ਬਤਾਇਓ।
ਸੁਣ ਪੈਗੰਬਰ ਨੂੰ ਅੰਦਰ ਦੇ ਵਿਸ਼ਈ ਵਿਕਾਰ ਕਾਮ ਨੇ ਬੜਾ ਹੀ ਤਪਾਇਆ ਹੈ ਅਤੇ ਉਹਨੇ ਇਹ ਸਾਰਾ ਕੁਝ ਸੁਣ ਕੇ ਸ਼ਰਤ ਅਹਿਦ ਮੰਨ ਲਈ ਹੈ।
ਦਈ ਤਲਾਕ ਪਥਰਮ ਕੀ ਪ੍ਰਥਮ ਕੀ ਨਾਰੀ, ਕਰ ਨਿਕਾਹ ਭੋਗੀ ਉਰ ਪਿਆਰੀ।
ਪ੍ਰਥਮ ਤੋਂ ਭਾਵ ਹੈ ਪਹਿਲਾ, ਪਹਿਲੀ ਘਰਵਾਲੀ, ਪ੍ਰਥਮ ਘਰਵਾਲੀ ਸੀ ਜਿਹੜੀ, ਉਸ ਨਾਰੀ ਨੂੰ ਤਲਾਕ ਦੇ ਦਿੱਤਾ।
ਕਿਤਕ ਬਰਖ ਲਗ ਰਮ ਕਰ ਸੰਗ, ਭਾਂਤ ਭਾਂਤ ਕਰ ਮੋਚ ਅਨੰਗ।
ਦੂਸਰੀ ਔਰਤ ਦੇ ਨਾਲ ਇਹਨੇ ਵਿਆਹ ਕਰਵਾ ਲਿਆ, ਨਿਕਾਹ ਕਰਾ ਲਿਆ ਅਤੇ ਪਹਿਲੀ ਔਰਤ ਨੂੰ ਤਲਾਕ ਦੇ ਦਿੱਤਾ। ਬੜਾ ਸਮਾਂ ਬੀਤ ਗਿਆ, ਇਹ ਬਿਲਾਸ ਵਿਸ਼ੇ ਵਿਕਾਰਾਂ ਨੂੰ ਭੋਗਦਾ ਰਿਹਾ ਹੈ।
ਸਮਾਂ ਪਾਏ ਪੂਰਬਲੀ ਤ੍ਰੀ, ਭੋਗਨ ਕਰੇ ਲਾਏ ਨਿਜ ਹੀ।
ਸਮਾਂ ਪਾ ਕਰ ਇਹਦਾ ਦੂਸਰੀ ਔਰਤ ਤੋਂ ਵੀ ਚਿੱਤ ਸੀ ਜਿਹੜਾ ਇਹ ਵਿਚਲਿਤ ਹੋਣ ਲੱਗਾ, ਮਨ ਸੀ ਭਰਨ ਲੱਗਾ ਹੈ।
ਸੁਧ ਕੋ ਪਾਏ ਕ੍ਰੋਧ ਕਰ ਕਹਿਓ, ਅਹਿਦ ਸ਼ਿਕਸਤ ਕੀਨ ਜਬ ਲਹਿਓ।
ਜਦੋਂ ਇਸ ਤਰ੍ਹਾਂ ਇਹਦਾ ਮਨ ਭਰਿਆ ਤੇ ਇਹਨੇ ਆਪਣੀ ਪਹਿਲੀ ਘਰਵਾਲੀ ਨੂੰ ਫੇਰ ਇਹ ਜਿਹੜਾ ਰਮਨ ਕਰਨਾ ਚਾਹਿਆ, ਭਾਵ ਉਹਨੂੰ ਆਪਣੇ ਘਰ ਵਸਾਉਣਾ ਚਾਹਿਆ। ਜਦੋਂ ਆਪਣੀ ਪਹਿਲੀ ਘਰਵਾਲੀ ਨੂੰ ਜਾ ਕੇ ਇਹ ਆਖਦਾ ਹੈ, ਮੈਂ ਤੇਰੇ ਨਾਲ ਰਮਨ ਕਰਨਾ ਚਾਹੁੰਦਾ ਹਾਂ।
ਸ਼ਰਾ ਅਦੂਲ ਅਭੂਲ ਜੋ ਧਰੈ, ਕਹੋ ਪੈਗੰਬਰ ਸੋ ਕਿਆ ਕਰੈ।
ਇਹ ਪੈਗੰਬਰ ਦਾ ਮਿੱਤਰ ਸੀ, ਭਾਵ ਖੁਦਾ ਦਾ ਮਿੱਤਰ ਸੀ। ਜਦੋਂ ਆਪਣੀ ਪਹਿਲੀ ਘਰਵਾਲੀ ਨੂੰ ਜਾ ਕੇ ਕਹਿੰਦਾ ਮੈਂ ਤੇਰੇ ਨਾਲ ਰਮਨ ਕਰਨਾ ਚਾਹੁੰਦਾ ਹਾਂ, ਉਹ ਪਹਿਲੀ ਘਰਵਾਲੀ ਪੈਗੰਬਰ ਦੇ ਕੋਲ ਆਈ, ਸ਼ਰ੍ਹਾ ਦੇ ਕਾਨੂੰਨ ਜਾਣਨ ਦੇ ਲਈ, ਖੁਦਾ ਦੇ ਕਾਨੂੰਨ ਜਾਣਨ ਦੇ ਲਈ ਆਈ। ਪੈਗੰਬਰ ਦੇ ਕੋਲ ਆਣ ਕੇ ਉਹ ਪੁੱਛਦੀ ਹੈ, ਜੇ ਕੋਈ ਸ਼ਰ੍ਹਾ ਅਦੂਲੀ ਕਰੇ ਤੇ ਉਹਦੀ ਸਜ਼ਾ ਕੀ ਹੁੰਦੀ ਹੈ?
ਇਬਰਾਹਿਮ ਕਹਿਓ ਬਿਦ ਜੋਏ, ਉਚਿਤ ਸਜਾਏ ਦੇਨ ਕੋ ਸੋਏ।
ਜੋ ਖੁਦਾ ਸੀ, ਇਬਰਾਹਿਮ ਸੀ, ਫਿਰ ਉਹਨੇ ਆਖਿਆ ਜੋ ਵੀ ਉਚਿਤ ਸਜ਼ਾ ਹੋਵੇ ਉਹ ਆਪਾਂ ਸ਼ਰ੍ਹਾ ਦੇ ਮੁਤਾਬਕ ਉਹਨੂੰ ਸਜ਼ਾ ਦੇ ਸਕਦੇ ਹਾਂ।
ਪਰ ਕੀ ਗੱਲ ਹੋਈ ਹੈ? ਉਹਨੇ ਸਾਰਾ ਕੁਝ ਪੁੱਛਣਾ ਕੀਤਾ ਹੈ। ਸ਼ਰਾ ਅਦੂਲੀ ਤੋਂ ਭਾਵ ਹੁੰਦਾ ਹੈ ਜੋ ਇੱਕ ਵਾਰ ਵਿਆਹ ਕਰਕੇ ਲਿਆਂਦੀ ਔਰਤ ਨੂੰ ਤਲਾਕ ਦੇ ਦੇਵੇ ਤੇ ਤਲਾਕ ਦੇ ਕਰ ਦੁਬਾਰਾ ਫੇਰ ਘਰ ਵਿੱਚ ਰਮਨ ਵਸਾਉਣਾ ਕਰੇ ਤੇ ਇਹਨੂੰ ਬਹੁਤ ਜ਼ਿਆਦਾ ਨਾਪਾਕ ਮੰਨਿਆ ਜਾਂਦਾ, ਭਾਵ ਬਹੁਤ ਜ਼ਿਆਦਾ ਗਲਤ ਮੰਨਿਆ ਜਾਂਦਾ ਹੈ।
ਸ਼ਰਾ ਅਦੂਲ ਭੂਲ ਕੈ ਜਾਨ, ਬਿਨਾ ਸਜਾਏ ਨਪਾਕ ਪਛਾਨ।
ਉਹ ਕਹਿੰਦੇ ਜੇ ਸ਼ਰਾ ਅਦੂਲੀ ਭੁੱਲ ਕੇ ਕੀਤੀ ਹੁੰਦੀ ਤੇ ਵੱਖਰੀ ਗੱਲ ਸੀ, ਪਰ ਇਹਨੇ ਤੇ ਜਾਣਬੁੱਝ ਕੇ ਇਹ ਸ਼ਰਾ ਅਦੂਲੀ ਕੀਤੀ ਹੈ, ਇਹਨੂੰ ਨਾਪਾਕ ਪਛਾਣਿਆ ਜਾਵੇ। ਜਿਹੜਾ ਪੈਗੰਬਰ ਮਿੱਤਰ ਸੀ ਉਹਦਾ, ਉਹ ਆਖਦਾ ਇਹਨੂੰ ਨਾਪਾਕ ਪਛਾਣਿਆ ਜਾਵੇ।
ਘਾਤ ਪੈ ਤ੍ਰੈ ਤਬੈ ਸੁਨਾਈ, ਸ਼ਰਾ ਅਦੂਲੀ ਤੁਮਹੁ ਕਮਾਈ।
ਉਹਨੂੰ ਆਖਿਆ ਗਿਆ ਤੂੰ ਸ਼ਰਾ ਅਦੂਲੀ ਕਮਾਉਣਾ ਕੀਤੀ ਹੈ,
ਦਈ ਤਲਾਕ ਰਮੀ ਸੋ ਫੇਰ, ਉਚਿਤ ਸਜਾਏ ਆਪ ਕੋ ਹੇਰ।
ਤਲਾਕ ਦੇ ਕੇ ਦੁਬਾਰਾ ਰਮਨ ਕਰਨਾ ਚਾਹੁੰਦਾ ਹੈ, ਇਹਦੀ ਤੈਨੂੰ ਉਚਿਤ ਸਜ਼ਾ ਜ਼ਰੂਰ ਮਿਲੇਗੀ।
ਸੁਨ ਬੀਵੀ ਕੇ ਵਾਕ ਅਭੂਲ, ਕਹਿਓ ਪੈਗੰਬਰ ਕਰੀ ਕਬੂਲ।
ਬੀਵੀ ਦੇ ਬਾਕ ਸੁਣ ਕੇ ਇਹਨੇ ਕਬੂਲ ਕੀਤਾ। ਇਹਨੇ ਆਖਿਆ, ਹੇ ਪਿਆਰੀ, ਜੋ ਵੀ ਤੂੰ ਆਖੇਂਗੀ ਮੈਂ ਉਹ ਕਰਾਂਗਾ, ਜੋ ਵੀ ਤੂੰ ਮੈਨੂੰ ਉਚਿਤ ਸਜ਼ਾ ਦੇਣੀ ਚਾਹਵੇਂਗੀ ਮੈਂ ਉਹ ਸਜ਼ਾ ਲਵਾਂਗਾ।
ਜਿਮ ਚਾਹਤ ਤਿਮ ਕੀਜਹਿ ਪਿਆਰੀ, ਮੈਂ ਸਦੀਵ ਤੇਰੇ ਅਨੁਸਾਰੀ।
ਉਹ ਕਹਿੰਦਾ ਇੱਕ ਵਾਰ ਦੁਬਾਰਾ ਮੇਰੇ ਘਰ ਰਮਨ ਕਰ ਲੈ, ਭਾਵ ਮੇਰੇ ਘਰ ਵਸ ਜਾ, ਮੈਥੋਂ ਬੜੀ ਵੱਡੀ ਭੁੱਲ ਹੋਈ ਹੈ। ਸ਼ਰਾ ਅਦੂਲੀ ਦੀ ਜੋ ਤੂੰ ਮੈਨੂੰ ਮੁਖਾਰ ਤੋਂ ਸਜ਼ਾ ਦੇਵੇਂਗੀ ਮੈਂ ਉਹ ਤੇਰੇ ਮੂੰਹ ਦੇ ਲਫ਼ਜ਼ਾਂ ਦੇ ਵਿੱਚੋਂ ਸਜ਼ਾ ਪ੍ਰਾਪਤ ਕਰਾਂਗਾ।
ਸੁਨ ਤ੍ਰੈ ਕਹੈ ਅੰਗ ਜੋ ਲਾਏ, ਦੇਹੁ ਕਟਾਏ ਇਹ ਉਚਿਤ ਸਜਾਏ।
ਫਿਰ ਉੱਥੇ ਪੈਗੰਬਰ ਦੇ ਦਰਬਾਰ 'ਚ ਬੈਠਿਆਂ ਇਹ ਸੁਣਾਇਆ ਗਿਆ, ਕਹਿੰਦੇ ਜੋ ਜੋ ਤੇਰੇ ਅੰਗ ਉਸ ਪਰ ਇਸਤਰੀ ਦੇ ਨਾਲ ਲੱਗੇ ਨੇ ਉਹਨਾਂ ਸਾਰੇ ਅੰਗਾਂ ਨੂੰ ਖਤਮ ਕਰ ਦਿੱਤਾ ਜਾਏ, ਭਾਵ ਕੱਟ ਦਿੱਤਾ ਜਾਏ।
ਕਰ ਤਲਾਕ ਪੁੰਨ ਤਿਸ ਕੈ ਭੋਗਾ, ਜਾਂ ਤੇ ਕਸ਼ਟ ਦੇਨ ਕੇ ਜੋਗਾ।
ਇੱਥੇ ਉਹ ਪੈਗੰਬਰ ਦਾ ਦੋਸਤ ਖਲੀਲ ਸੀ, ਜਿਹੜਾ ਪੈਗੰਬਰ ਦਾ ਦੋਸਤ ਸੀ। ਪੈਗੰਬਰ ਨੇ ਸੋਚਿਆ ਜੇ ਇਹਨੂੰ ਕੱਟ ਦਿੱਤਾ ਗਿਆ ਇਹਦੇ ਹੱਥ ਵੀ ਕੱਟਣੇ ਪੈਣਗੇ, ਇਹਨੇ ਲਫ਼ਜ਼ ਆਪਣੇ ਹੋਠ ਸਨ ਜਿਹੜੇ ਇਹ ਵੀ ਪਰ ਇਸਤਰੀ ਨਾਲ ਲਾਏ, ਇਹ ਵੀ ਕੱਟਣੇ ਪੈਣਗੇ, ਅੰਗ ਵੀ ਕੱਟਣੇ ਪੈਣਗੇ, ਸਾਰਾ ਕੁਝ ਇਹਦਾ ਕੱਟਣਾ ਪਏਗਾ, ਫਿਰ ਇਹਦਾ ਜੀਵਤ ਰਹਿਣਾ ਕਿਸ ਤਰ੍ਹਾਂ ਮੁਨਾਸਿਬ ਹੋਏਗਾ।
ਸੁਨ ਕੈ ਸਰਾ ਬਾਤ ਸਚ ਸੋਏ, ਦੀਨ ਹੋਏ ਬੰਦੇ ਕਰ ਦੋਏ।
ਦੋਨੋਂ ਜਿਹੜੇ ਪੈਗੰਬਰ ਸੀ ਅਤੇ ਉਹਦਾ ਮਿੱਤਰ ਸੀ, ਦੋਨੋਂ ਦੀਨ ਹੋਏ ਤੇ ਉਚਿਤ ਸਜ਼ਾ ਕੋਈ ਸੋਚਦੇ ਪਏ ਹਨ।
ਪ੍ਰਿਆ ਬਾਤ ਤੈ ਸਾਚਿਓ ਬਾਚੀ, ਤੇ ਲਿਹੋ ਬਤਾ ਬਚਾਏ, ਚਿਤ ਕੇ ਰੁਚ ਆਰਾਚੀ।
ਫਿਰ ਉਹਨਾਂ ਨੇ ਇਹ ਸਜ਼ਾ ਸੀ ਜਿਹੜੀ ਆਪਸ ਦੇ ਵਿੱਚ ਸਲਾਹ ਕਰਕੇ ਤਿੰਨਾਂ ਨੇ, ਇੱਕ ਪੈਗੰਬਰ, ਇੱਕ ਉਹਦੇ ਮਿੱਤਰ ਅਤੇ ਉਹ ਇੱਕ ਪਹਿਲੀ ਘਰਵਾਲੀ ਨੇ ਸਜ਼ਾ ਤਿਆਰ ਕੀਤੀ ਹੈ।
ਜਥਾ ਸਜਾਏ ਹੋਏ ਭੀ ਜਾਏ, ਯੇਤ ਰਹੋ ਤੁਝ ਸੋ ਸੁਖ ਪਾਏ।
ਜਥਾ ਜੋ ਵੀ ਸਜ਼ਾ ਸੀ ਇਹਨਾਂ ਨੇ ਤਿਆਰ ਕੀਤੀ, ਜਿਹਦੇ ਵਿੱਚ ਉਹ ਦੋਨੋਂ ਜੀ ਹਨ ਜਿਹੜੇ ਇਹ ਸੁੱਖ ਦੇ ਵਿੱਚ ਵੀ ਰਹਿਣ ਅਤੇ ਉਹ ਉਹਦੇ ਕੋਈ ਅੰਗ ਹੈ ਜਿਹੜਾ ਇਹ ਕੱਟਿਆ ਵੀ ਨਾ ਜਾਵੇ, ਭਾਵ ਉਹਦੀ ਸਜ਼ਾ ਵੀ ਪੂਰਨ ਹੋ ਜਾਵੇ।
ਭਇਓ ਦੀਨ ਤ੍ਰਿਆ ਕਰੁਣਾ ਤਰੀ, ਇਮ ਸਜਾਏ ਪਤ ਕੇ ਸੰਗ ਕਰੀ।
ਉਹਨਾਂ ਨੇ ਸਜ਼ਾ ਸੁਣਾ ਦਿੱਤੀ ਗਈ। ਕਹਿੰਦੇ ਇਹਦੀਆਂ ਜਿਹੜੀਆਂ ਬਾਹਾਂ ਹੱਥ ਲੱਗੇ ਹਨ, ਇਹਨਾਂ ਬਾਹਾਂ ਨੂੰ ਵਿੱਚੋਂ ਕੱਢ ਕੇ ਇਹਦੇ ਕੱਪੜੇ ਦੀਆਂ ਪੁਸ਼ਾਕ ਦੀਆਂ ਬਾਹਾਂ ਕੱਟ ਦਿੱਤੀਆਂ ਜਾਣ।
ਹਾਥ ਲਗੇ ਨਹਿ ਕਾਟਨ ਕੀਨ, ਤਿਨ ਪਲਟੇ ਕਾਟੀ ਅਸਤੀਨ।
ਆਸਤੀਨ ਕੱਟ ਦਿੱਤੀ ਗਈ, ਭਾਵ ਜਿਹੜੀਆਂ ਕੱਪੜੇ ਦੀਆਂ ਬਾਹਾਂ ਸਨ, ਜੋ ਪੁਸ਼ਾਕ ਦੀਆਂ ਬਾਹਾਂ ਸਨ, ਉਹਨਾਂ ਨੂੰ ਕੱਟ ਦਿੱਤਾ ਗਿਆ।
ਲਿੰਗ ਕਟਨ ਤੇ ਸੁੰਨਤ ਕਰੀ, ਆਦਰ ਅਰਦਨ ਤੇ ਅਦਵੈ ਮੂਸ਼ਨ ਹਰੀ।
ਇਹਦਾ ਗਲਤ ਇੰਦਰਾ ਅੰਗ ਜੋ ਲੱਗਿਆ, ਕਹਿੰਦੇ ਉਹਦੀ ਸੁੰਨਤ ਕਰ ਦਿੱਤੀ ਜਾਵੇ।
ਛਾਤੀ ਪਰ ਤੇ ਕਤਰੇ ਬਾਰਾ, ਸਿਰ ਤੇ ਜੂੜਾ ਕਾਟ ਉਤਾਰਾ।
ਛਾਤੀ ਦੇ ਵਾਲ ਕੱਟ ਦਿੱਤੇ ਤੇ ਜੂੜਾ ਕੱਟ ਦਿੱਤਾ ਗਿਆ।
ਤਿਸ ਓ ਮਤ ਅਵਲੋਕਿਓ ਐਸੇ, ਸਭਹਿਨ ਕਰੀ ਬਾਰਤਾ ਤੈਸੇ।
ਫਿਰ ਇਹਨੇ ਜੋ ਲਫ਼ਜ਼ ਜੋ ਹੋਠ ਲਗਾਏ ਸਨ, ਉਹਨਾਂ ਹੋਠਾਂ ਦੇ ਉੱਪਰੋਂ ਇਹਦੀਆਂ ਮੁੱਛਾਂ ਕੱਟ ਦਿੱਤੀਆਂ ਗਈਆਂ।
ਇਮ ਤੁਰਕਨ ਸਭ ਕੇਸ ਕਟਾਏ, ਪੂਰਬਲੀ ਮਿਰਿਆਦ ਮਿਟਾਏ।
ਇਸੇ ਤਰ੍ਹਾਂ ਸਾਹਿਬ ਮਹਾਰਾਜ ਕਹਿੰਦੇ ਕੇਸ ਤੁਰਕਾਂ ਦੇ ਵੀ ਪਹਿਲਾਂ ਤੋਂ ਰੱਖੇ ਸਨ, ਪਰ ਉਹਨਾਂ ਨੇ ਸ਼ਰ੍ਹਾ ਅਦੂਲੀ ਕੀਤੀ, ਉਹਨਾਂ ਦੇ ਕੇਸ ਵੀ ਇਸ ਪ੍ਰਕਾਰ ਕੱਟਣੇ ਪਏ ਹਨ।
ਪੁਨ ਹਿੰਦਨ ਕੀ ਸੁਨਹੁ ਕਹਾਣੀ, ਹੋਇਓ ਪਰਸ ਰਾਮ ਬਲਖਾਨੀ।
ਮਹਾਰਾਜ ਕਹਿੰਦੇ ਆ ਨੌਨਿਧ, ਹੁਣ ਮੈਂ ਤੈਨੂੰ ਹਿੰਦੂਆਂ ਦੀ ਕਹਾਣੀ ਦੱਸਦਾ ਹਾਂ।
ਕਰਤਕ ਬੁੱਧ ਛਤਰੀ ਸਭ ਹਾਰੇ, ਤਿਨ ਸਰ ਪਰਤੇ ਕੇਸ ਉਤਾਰੇ।
ਹਿੰਦੂਆਂ ਦੇ ਵਿੱਚੋਂ ਇੱਕ ਪਰਸ਼ਰਾਮ ਬੜਾ ਹੀ ਬਲਸ਼ਾਲੀ ਹੋਇਆ ਹੈ ਅਤੇ ਉਹਨੇ ਬਹੁਤ ਜ਼ਿਆਦਾ ਖੱਤਰੀਆਂ ਦੇ ਨਾਲ ਯੁੱਧ ਕੀਤਾ। ਆਪਣੀ ਕੁਹਾੜੀ ਦੇ ਨਾਲ ਇਹਨਾਂ ਜੋ ਖੱਤਰੀ ਸਨ ਇਹਨਾਂ ਨੂੰ ਵੱਢਿਆ ਅਤੇ ਮਾਰਿਆ ਹੈ।
ਮੁੜ ਲੰਦਨ ਜਬ ਮੁੰਡਨ ਕਰੇ, ਰਹੇ ਮੁੰਡਾਵਤ ਰੀਤੀ ਪਰੇ।
ਜਦੋਂ ਇਹਨੇ ਯੁੱਧ ਕੀਤਾ ਤੇ ਰਾਜਿਆਂ ਨੂੰ ਵੱਢ ਦਿੱਤਾ, ਰਾਜਿਆਂ ਨੂੰ ਬਲ ਦੇ ਨਾਲ ਮਾਰ ਦਿੱਤਾ। ਇਹ ਇਕੱਲਾ ਸੀ ਤੇ ਰਾਜੇ ਬਹੁਤ ਜ਼ਿਆਦਾ ਸਨ। ਇਹਨੇ ਇੱਕੀ ਇਹਦੀ ਮਾਤਾ ਨੇ ਆਪਣੇ ਸਰੀਰ ਨੂੰ ਇੱਕੀ ਵਾਰ ਤਾੜਨਾ ਕੀਤੀ ਸੀ। ਇਹ ਜਮਦਗਨ ਰਿਖੀ ਦਾ ਪੁੱਤਰ ਸੀ, ਜਿਸ ਦੀ ਆਪਾਂ ਪਹਿਲਾਂ ਬੀਤੇ ਸਮੇਂ 'ਚ ਸਾਖੀ ਪੜ੍ਹੀ ਹੈ। ਜਮਦਗਨ ਰਿਖੀ ਦਾ ਪੁੱਤਰ ਸੀ ਅਤੇ ਇਹਦੀ ਮਾਤਾ ਨੇ ਆਪਣੇ ਆਪ ਨੂੰ ਇੱਕੀ ਵਾਰ ਤਾੜਨਾ ਕੀਤੀ ਤੇ ਇਹਦੇ ਪਿਓ ਨੂੰ ਵੀ ਇੱਕ ਰਾਜੇ ਨੇ ਮਾਰਿਆ ਸੀ। ਜਦੋਂ ਰਾਜੇ ਸਾਰੇ ਇਹਦੇ ਤੋਂ ਹਾਰ ਗਏ ਤੇ ਇਹਨੇ ਉਹਨਾਂ ਰਾਜਿਆਂ ਦੇ ਸਿਰ ਤੋਂ ਵਾਲ ਸਨ ਜਿਹੜੇ ਕੱਟ ਦਿੱਤੇ, ਭਾਵ ਮੁੰਡਨ ਕਰ ਦਿੱਤਾ। ਇਹਨਾਂ ਦੀ ਜੋ ਬਹੁਤ ਜ਼ਿਆਦਾ ਅਦੂਲੀ ਹੋਈ ਹੈ।
ਪੁਨ ਕਲ ਜੁਗ ਮਹਿ ਰਾਜੇ ਭਏ, ਸੰਗਿਆ ਜਿਨਹੁ ਨੰਦ ਕੀ ਲਏ।
ਉਦੋਂ ਤੋਂ ਲੈ ਕੇ ਬੜੇ ਸਾਰੇ ਰਾਜੇ ਸਨ ਜਿਹੜੇ ਇਹ ਮੁੰਡਨ ਕਰਨ ਲੱਗ ਗਏ। ਇਹਨਾਂ ਦੇ ਵਿੱਚੋਂ ਨੰਦ ਸਨ, ਬਹੁਤ ਜ਼ਿਆਦਾ ਰਾਜੇ ਤੇ ਬ੍ਰਾਹਮਣ ਸਨ ਜਿਹੜੇ ਇਹਨਾਂ ਨੇ ਲੁੱਕ ਕੇ ਵਾਲ ਕੱਟਿਆ ਕਰਦੇ ਸਨ, ਮੁੰਡਨ ਕਰਿਆ ਕਰਦੇ ਸਨ। ਪਰ ਜਿਹੜੇ ਨੰਦ ਰਾਜ ਨੰਦ ਸਨ, ਉਹਨਾਂ ਨੰਦਾਂ ਨੇ ਆਖਿਆ ਨਹੀਂ, ਆਪਾਂ ਲੁੱਕ ਕੇ ਮੁੰਡਨ ਨਹੀਂ ਕਰਨਾ, ਆਪਾਂ ਸਾਰਿਆਂ ਦੇ ਸਾਹਮਣੇ ਆਪਣੇ ਵਾਲ ਕੱਟਾਂਗੇ।
ਦੁਰ ਕੈ ਬ੍ਰਿਪਨ ਬਰਨੀ ਕਰੈ, ਹਮਰੋ ਰਾਜ ਨਾਸ਼ ਹੋਇ ਡਰੈ।
ਉਹਨਾਂ ਨੇ ਆਖਿਆ ਜੇ ਕਿਸੇ ਦੇ ਸਾਹਮਣੇ ਆ ਕੇ ਕਰਾਂਗੇ ਤੇ ਆਪਾਂ ਨੂੰ ਕੁਝ ਨਹੀਂ ਹੋਏਗਾ, ਜੇ ਘਰ ਵਿੱਚ ਬੈਠ ਕੇ ਵਾਲਾਂ ਨੂੰ ਆਪਣਿਆਂ ਨੂੰ ਕੱਟਾਂਗੇ, ਮੁੰਡਨ ਕਰਾਂਗੇ, ਤੇ ਫੇਰ ਕਹਿੰਦੇ ਸਾਡਾ ਰਾਜ ਭਾਗ ਸਾਡੇ ਤੋਂ ਖੁੱਸ ਜਾਵੇਗਾ। ਭਾਵ ਕੇਸ ਕੱਟਣ ਦੇ ਵਿੱਚ ਉਹ ਕਹਿੰਦੇ ਬਹੁਤ ਵੱਡੀ ਤੋਹੀਨ ਹੈ ਇੱਕ ਧਰਮ ਦੀ।
ਤਿਨਹੁ ਵਿਚਾਰਿਓ ਇਹੀ ਉਪਾਏ, ਸਭ ਬਿਰਪਣ ਕੇ ਸਿਰ ਮੁੰਡਵਾਏ।
ਉਹਨਾਂ ਨੇ ਫਿਰ ਇਹ ਧਰਮ ਬਣਾ ਲਿਆ। ਜਿਹੜਾ ਉਹਨਾਂ ਦੇ ਉੱਪਰ ਦਾਗ ਲੱਗਿਆ ਸੀ, ਜਿਹੜਾ ਛਤਰੀਆਂ ਨੇ ਹਰਾ ਕੇ ਮੁੰਡਨ ਕੀਤਾ, ਉਸ ਬ੍ਰਾਹਮਣ ਨੇ ਹਰਾ ਕੇ ਮੁੰਡਨ ਕੀਤਾ ਪਰਸ਼ੁਰਾਮ ਨੇ, ਉਹ ਦਾਗ ਲੱਗਿਆ ਸੀ। ਫਿਰ ਉਸ ਦਾਗ ਨੂੰ ਇਹਨਾਂ ਨੇ ਧਰਮ 'ਚ ਤਬਦੀਲ ਕੀਤਾ। ਕਹਿੰਦੇ ਇਹਨੂੰ ਧਰਮ 'ਚ ਲੈ ਕੇ ਆਓ, ਜਦੋਂ ਵੀ ਮੁੰਡਨ ਸਿਰ ਦਾ ਮੁੰਡਨ ਕੀਤਾ ਜਾਵੇਗਾ ਤੇ ਇਹ ਆਖਿਆ ਜਾਏਗਾ ਵੀ ਇਹ ਪਵਿੱਤਰ ਹੋ ਗਿਆ ਹੈ, ਧਰਮ ਇਹਦਾ ਰਹਿ ਗਿਆ ਹੈ।
ਸੁਰ ਪਰਸੰਨ ਬਿਨ ਕੇਸ ਨ ਹੋਏ, ਯਾ ਤੇ ਮੂੰਡ ਦਏ ਸਭ ਕੋਏ।
ਉਹਨਾਂ ਨੇ ਫਿਰ ਆਪਣੇ ਸਾਰੇ ਹੀ ਹਿੰਦੂ ਸਨ ਜਿਹੜੇ ਇਹ ਮੁੰਡ ਦਿੱਤੇ, ਉਦੋਂ ਤੋਂ ਹਿੰਦੂਆਂ ਦੇ ਸਿਰਾਂ ਤੇ ਵੀ ਇਹ ਕੇਸ ਰਹਿਣੇ ਬੰਦ ਹੋਏ ਹਨ।
ਹਿੰਦੂ ਤੁਰਕ ਇਸੀ ਬਿਧ ਸਾਰੇ, ਸਿਰ ਮੁੰਡਵਾਏ ਧਰਮ ਕੋ ਹਾਰੇ।
ਮਹਾਰਾਜ ਸਾਹਿਬ ਕਹਿੰਦੇ ਜੋ ਕੇਸਾਂ ਨੂੰ ਕਟਵਾ ਦਿੰਦਾ ਹੈ ਉਹ ਧਰਮ ਨੂੰ ਹਾਰ ਜਾਂਦਾ ਹੈ। ਹਿੰਦੂਆਂ ਨੇ ਵੀ ਆਪਣਾ ਧਰਮ ਹਾਰ ਕੇ ਕੇਸ ਮੁੰਡਵਾਏ। ਜੋ ਇਸਲਾਮੀਏ ਸਨ ਉਹਨਾਂ ਨੇ ਵੀ ਆਪਣਾ ਧਰਮ ਹਾਰ ਕੇ ਸ਼ਰ੍ਹਾ ਅਦੂਲੀ ਕਰਕੇ ਇਹ ਕੇਸ ਸਨ ਜਿਹੜੇ ਕਟਵਾ ਦਿੱਤੇ। ਤੇ ਗੁਰਮੁਖੋ ਇਹ ਬਚਨ ਬਹੁਤ ਜ਼ਿਆਦਾ ਕਰੜੇ ਨੇ। ਜੋ ਗੁਰਮੁਖ ਪਿਆਰੇ ਆਪਣੇ ਕੇਸਾਂ ਨੂੰ ਵੀ ਕਟਵਾਉਂਦੇ ਨੇ, ਆਪਣੀਆਂ ਮੁੱਛਾਂ ਨੂੰ ਵੀ ਕਟਵਾਉਂਦੇ ਨੇ, ਸੋਹਣੇ ਮੁਸ਼ਹਿਰਿਆਂ ਨੂੰ ਕਟਵਾ ਦਿੰਦੇ ਨੇ, ਦਾੜ੍ਹੀ ਨੂੰ ਵੀ ਕਰੜ ਮੁੜਾ ਦਿੰਦੇ ਨੇ। ਮਹਾਰਾਜ ਸਾਹਿਬ ਕਹਿੰਦੇ ਨਾ ਤੇ ਉਹ ਇਸਲਾਮ ਦੇ ਵਿੱਚ ਨੇ, ਨਾ ਮਹਾਰਾਜ ਕਹਿੰਦੇ ਉਹ ਹਿੰਦੂ ਧਰਮ ਦੇ ਵਿੱਚ ਨੇ। ਤੇ ਸਿੱਖ ਤੇ ਉਹਨਾਂ ਨੇ ਹੋਣਾ ਹੀ ਕਿ ਸਿੱਖ ਤੇ ਸਾਬਤ ਸੂਰਤ, ਸਿਰ ਤੇ ਦਸਤਾਰ, ਸਿਰ ਤੇ ਜੂੜਾ, ਮੁੱਛਾਂ ਸੋਹਣੇ ਮੁਸ਼ਹਿਰੇ ਅਤੇ ਦਾੜ੍ਹੇ ਪ੍ਰਕਾਸ਼ ਦੇ ਵਿੱਚ ਧਰਮ ਪਿਆਰੇ ਸਿੱਖ ਦਾ ਰਹਿੰਦਾ ਹੈ।
ਨੌ ਨਿਧ ਸੁਨੀਐ ਹੇਤ ਮੁੰਡਨ ਕੋ, ਕੇਸ ਰਾਖਨ ਰਵਾ ਸਭਨ ਕੋ।
ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀ ਨੇ ਇੱਥੇ ਬਚਨ ਬਖਾਨੇ ਕੀਤੇ ਹਨ, ਉਚਾਰਨ ਕੀਤੇ। ਸਾਹਿਬ ਕਹਿੰਦੇ ਹਰੇਕ ਧਰਮ ਦੇ ਵਿੱਚ ਪਹਿਲਾਂ ਕੇਸ ਰੱਖੇ ਜਾਂਦੇ ਸਨ, ਪਰ ਜਦੋਂ ਤੋਂ ਇਹ ਸਾਰਾ ਕੁਝ ਹੋਇਆ, ਇਹਨਾਂ ਦੇ ਧਰਮ ਭ੍ਰਸ਼ਟ ਹੋਏ, ਉਦੋਂ ਤੋਂ ਇਸਲਾਮ ਅਤੇ ਹਿੰਦੂ ਧਰਮ ਆਪਣੇ ਕੇਸ ਰੱਖਣੇ ਇਹਨਾਂ ਨੇ ਬੰਦ ਕੀਤੇ ਅਤੇ ਇਹਨਾਂ ਕੇਸਾਂ ਨੂੰ ਕਟਵਾਉਣ ਦੀ ਕਟਵਾਉਣਾ ਹੀ ਇਹਨਾਂ ਨੇ ਆਪਣਾ ਧਰਮ ਬਣਾ ਲਿਆ ਹੈ। ਸਿੱਖਾਂ ਨੂੰ ਕੇਸ ਰੱਖਣੇ ਪਹਿਲਾਂ ਤੋਂ ਅਕਾਲ ਪੁਰਖ ਦੀ ਦਾਤ ਇਹ ਕੇਸ ਬਖਸ਼ਿਸ਼ ਕੀਤੇ ਹਨ। ਸਾਹਿਬ ਮਹਾਰਾਜ ਕਹਿੰਦੇ, ਜੋ ਕੇਸ ਰੱਖਦਾ ਹੈ ਉਹ ਰੱਬ ਦੀ ਅਜ਼ਮਤ, ਰੱਬ ਦੀ ਰਹਿਮਤ, ਰੱਬ ਦੀ ਬਰਕਤ ਨੂੰ ਪ੍ਰਾਪਤ ਕਰਦਾ ਹੈ। ਸੋ ਆਪ ਸਰਬੱਤ ਗੁਰਸਿੱਖ ਸੰਗਤਾਂ ਦਾ ਧੰਨਵਾਦ। ਇਹ ਜੋ ਪ੍ਰਸੰਗ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਚੱਲਿਆ, ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਨ, ਸਰਬੱਤ ਗੁਰਸਿੱਖ ਸੰਗਤਾਂ ਦੇ ਹਿਰਦੇ 'ਚ ਵਸ ਜਾਵੇ। ਅਸੀਂ ਵੀ ਆਪਣੇ ਬੱਚਿਆਂ ਨੂੰ, ਆਪਣੇ ਗੁਰਮੁਖ ਪਿਆਰਿਆਂ ਘਰ ਦੇ ਜੀਆਂ ਨੂੰ ਇਹ ਕੇਸ ਹਨ ਜਿਹੜੇ ਇਹ ਰੱਖਣ ਦੇ ਲਈ ਪ੍ਰੇਰਿਤ ਕਰੀਏ, ਭਜਨ ਬੰਦਗੀ ਸਿਮਰਨ ਦੇ ਲਈ ਪ੍ਰੇਰਿਤ ਕਰੀਏ, ਵੱਧ ਤੋਂ ਵੱਧ ਸੁੱਖ ਸ਼ਾਂਤੀ ਦੇ ਲਈ ਬੂਟੇ ਲਾਈਏ, ਅਰਦਾਸ ਪੰਥ ਦੀ ਚੜ੍ਹਦੀ ਕਲਾ ਦੀ ਕਰੀਏ। ਸਰਬੱਤ ਗੁਰਸਿੱਖ ਸੰਗਤਾਂ ਦਾ ਧੰਨਵਾਦ। ਕਿਸੇ ਨੂੰ ਲਾ ਕੇ ਨਹੀਂ, ਕਿਉਂਕਿ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜੇਕਰ ਕਿਸੇ ਨੂੰ ਲਾ ਕੇ ਇਹ ਸ਼ਬਦ ਆਖੇ ਜਾਣ ਤੇ ਈਰਖਾ ਹੁੰਦੀ ਹੈ, ਨਾ ਕਰਨ ਵਾਲੇ ਦੀ ਅਤੇ ਨਾ ਹੀ ਸੁਣਨ ਵਾਲੇ ਨੂੰ ਫਿਰ ਇਹ ਆਨੰਦ ਆਉਂਦਾ ਹੈ। ਨਾਮ ਬਾਣੀ ਦਾ ਫਲ ਹੈ ਜਿਹੜਾ ਇਹ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਆਪ ਸਰਬੱਤ ਗੁਰਸਿੱਖ ਸੰਗਤਾਂ ਦੀ ਉਪਾਧੀ ਵੱਡੀ ਹੈ, ਬਖਸ਼ਣਹਾਰ ਹੋ, ਬਖਸ਼ ਲੈਣਾ।